ਕਿਸਾਨ ਦੋਸਤੋ, ਮੱਝਾਂ ਗਾਵਾਂ ਪਾਲਣ ਵਾਲੇ ਕਿਸਾਨਾਂ ਦੇ ਲਈ ਚਿੱਚੜ ਇੱਕ ਵੱਡੀ ਸਿਰਦਰਦੀ ਹੁੰਦੇ ਨੇ। ਇਹ ਮੱਝਾਂ ਗਾਵਾਂ ਦਾ ਖੂਨ ਚੂਸਦੇ ਨੇ, ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਕਾਰਨ ਬਣਦੇ ਨੇ। ਚਿੱਚੜਾਂ ਕਾਰਨ ਪਸ਼ੂਆਂ ਦੀ ਚਮੜੀ ਖਰਾਬ ਹੋ ਜਾਂਦੀ ਹੈ, ਪਸ਼ੂ ਕਮਜ਼ੋਰ ਹੋ ਜਾਂਦੇ ਨੇ, ਪਸ਼ੂਆਂ ਵਿੱਚ ਖੂਨ ਦੀ ਕਮੀ ਹੋ ਜਾਂਦੀ ਹੈ। ਬਾਂਝਪਣ ਦੀ ਸਮੱਸਿਆ ਵੀ ਚਿੱਚੜਾਂ ਕਾਰਨ ਹੋ ਜਾਂਦੀ ਹੈ, ਕਿਉਂਕਿ ਪਸ਼ੂ ਦੇ ਸਰੀਰ ਵਿੱਚ ਤੱਤਾਂ ਦੀ ਘਾਟ ਹੋ ਜਾਂਦੀ ਹੈ, ਜਿਸ ਕਾਰਨ ਪਸ਼ੂ ਬੋਲਦੇ ਨਹੀਂ। ਚਿੱਚੜਾਂ ਕਾਰਨ ਪਸ਼ੂਆਂ ਦੇ ਵਿੱਚ ਕਨੇਡੂ ਰੋਗ, ਲਹੂ ਮੂਤਣਾ ਰੋਗ ਜਾਂ ਫਿਰ ਪੀਲੀਆ ਰੋਗ ਆਦਿ ਹੋ ਜਾਂਦਾ। ਇਸ ਲਈ ਜਾਨਵਰਾਂ ਦਾ ਚਿੱਚੜਾਂ ਤੋਂ ਬਚਾਓ ਰੱਖਣਾ ਬਹੁਤ ਜ਼ਰੂਰੀ ਹੁੰਦਾ। ਇੱਥੇ ਕੁਝ ਤਰੀਕੇ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿਨ੍ਹਾਂ ਨੂੰ ਵਰਤ ਕੇ ਚਿੱਚੜਾਂ ਤੋਂ ਪੂਰੀ ਤਰ੍ਹਾਂ ਛੁਟਕਾਰਾ ਮਿਲ ਜਾਂਦਾ, ਇੱਕ ਵੀ ਚਿੱਚੜ ਆਪਣੇ ਬਾੜੇ ਵਿੱਚ ਨਹੀਂ ਰਹਿੰਦਾ। ਸਭ ਤੋਂ ਪਹਿਲਾਂ ਉਹਨਾਂ ਕਿਸਾਨ ਵੀਰਾਂ ਨੂੰ ਬੇਨਤੀ ਹੈ ਜੋ ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਅਤੇ ਪਸ਼ੂ ਪਾਲਣ ਸੰਬੰਧੀ ਜੋ ਵੀ ਵੀਡੀਓ ਆਪਾਂ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲਦਾ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਨਾਲ ਸਾਂਝੀ ਹੋ ਸਕੇ। ਚਿੱਚੜਾਂ ਤੋਂ ਛੁਟਕਾਰਾ ਪਾਉਣ ਦੇ ਲਈ ਸਭ ਤੋਂ ਪਹਿਲਾਂ ਪਸ਼ੂਆਂ ਵਾਲੇ ਬਾੜੇ ਦੀ ਜਿਹੜੀ ਸਾਫ਼ ਸਫਾਈ ਆ ਬਹੁਤ ਜ਼ਿਆਦਾ ਜ਼ਰੂਰੀ ਹੈ। ਚਿੱਚੜ ਆਮ ਕਰਕੇ ਬਾੜੇ ਦੀਆਂ ਜਿਹੜੀਆਂ ਕੰਧਾਂ ਨੇ, ਕੰਧਾਂ 'ਚ ਜੋ ਬਿਰਲਾਂ ਹੁੰਦੀਆਂ ਨੇ ਉਹਨਾਂ 'ਚ ਲੁਕੇ ਰਹਿੰਦੇ ਨੇ, ਖੁਰਲੀ ਜਾਂ ਫਰਸ਼ ਦੇ ਵਿੱਚ ਜਿੱਥੇ ਕਿਤੇ ਵੀ ਤਰੇੜਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਇਹ ਛੁਪੇ ਰਹਿੰਦੇ ਨੇ। ਇਸ ਲਈ ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਸਪਰੇਅ ਪੰਪ ਦੇ ਨਾਲ ਆਪਾਂ ਚਿੱਚੜ ਮਾਰਨ ਵਾਲੀ ਜਿਹੜੀ ਕੀਟਨਾਸ਼ਕ ਦਵਾਈ ਹੈ ਚੰਗੀ ਤਰ੍ਹਾਂ ਸਪਰੇਅ ਕਰ ਦੇਣੀ ਹੈ। ਕੋਈ ਵੀ ਜਗ੍ਹਾ ਸਪਰੇਅ ਤੋਂ ਬਾੜੇ ਦੇ ਵਿੱਚ ਬਚਣੀ ਨਹੀਂ ਚਾਹੀਦੀ। ਚੰਗੀ ਤਰ੍ਹਾਂ ਫਰਸ਼, ਆਲੇ ਦੁਆਲੇ ਦੀਆਂ ਕੰਧਾਂ ਉੱਪਰ ਸਪਰੇਅ ਕਰ ਦੇਣੀ ਹੈ। ਚਿੱਚੜ ਮਾਰਨ ਵਾਸਤੇ ਸਪਰੇਅ ਆਪਾਂ ਕਿਹੜੀ ਵਰਤ ਸਕਦੇ ਹਾਂ? ਇੱਥੇ ਚਾਰ ਪੰਜ ਦਵਾਈਆਂ ਨੇ ਜਿਹੜੀਆਂ ਚਿੱਚੜਾਂ ਦੇ ਲਈ ਆਪਾਂ ਵਰਤ ਸਕਦੇ ਹਾਂ। ਡੈਲਟਾ ਮੈਥਰੀਨ ਜਿਹੜੀ ਵਿਊਟੌਕਸ ਦੇ ਨਾਂ ਨਾਲ ਬਾਜ਼ਾਰ 'ਚੋਂ ਮਿਲਦੀ ਹੈ, ਬਾਰਾਂ ਪੁਆਇੰਟ ਪੰਜ ਪਰਸੈਂਟ ਤਾਕਤ ਦੀ ਦਵਾਈ ਹੈ। ਤਕਰੀਬਨ ਸਾਰੇ ਜ਼ਿਮੀਂਦਾਰ ਇਹਦੇ ਬਾਰੇ ਜਾਣਦੇ ਨੇ। ਦੋ ਐਮ ਐਲ ਦਵਾਈ ਆਪਾਂ ਇੱਕ ਲੀਟਰ ਪਾਣੀ ਦੇ ਵਿੱਚ ਪਾ ਕੇ ਸਪਰੇਅ ਕਰ ਸਕਦੇ ਹਾਂ। ਇੱਕ ਹੋਰ ਦਵਾਈ ਹੈ ਨਿਊਸੀਡੋਲ, ਦਵਾਈ ਮਾਰਕੀਟ ਦੇ ਵਿੱਚ ਆਉਂਦੀ ਹੈ। ਇਹ ਦਵਾਈ ਤਿੰਨ ਐਮ ਐਲ ਇੱਕ ਲੀਟਰ ਦੇ ਵਿੱਚ ਪਾ ਕੇ ਆਪਾਂ ਵਰਤ ਸਕਦੇ ਹਾਂ। ਇੱਕ ਹੋਰ ਦਵਾਈ ਹੈ ਕੋਮਾਫਾਸ, ਪੰਜਾਹ ਪਰਸੈਂਟ ਤਾਕਤ ਦੀ ਦਵਾਈ ਆਉਂਦੀ ਹੈ, ਅਸਨਟੋਲ ਨਾਮ ਦੇ ਨਾਲ ਬਾਜ਼ਾਰ ਦੇ ਵਿੱਚੋਂ ਮਿਲਦੀ ਹੈ। ਇਹ ਦਵਾਈ ਆਪਾਂ ਇੱਕ ਗ੍ਰਾਮ ਇੱਕ ਲੀਟਰ ਵਿੱਚ ਪਾਣੀ ਦੇ ਵਿੱਚ ਘੋਲ ਕੇ ਸਪਰੇਅ ਕਰ ਸਕਦੇ ਹਾਂ। ਕਾਰਬਰਲ ਕਾਰਬਰਲ ਪੰਜਾਹ ਪਰਸੈਂਟ ਵਾਲੀ ਦਵਾਈ ਵੀ ਆਪਾਂ ਦਸ ਗ੍ਰਾਮ ਦਵਾਈ ਇੱਕ ਲੀਟਰ ਪਾਣੀ ਦੇ ਵਿੱਚ ਪਾ ਕੇ ਵਰਤ ਸਕਦੇ ਹਾਂ।
ਇੱਕ ਹੋਰ ਦਵਾਈ ਆ ਮੈਤਰਾਜ, ਬਾਜ਼ਾਰ 'ਚ ਮਿਲ ਜਾਂਦੀ ਹੈ, ਐਕਟੋਡੈਕਸ ਇਹਦਾ ਟੈਕਨੀਕਲ ਹੁੰਦਾ। ਇਹ ਦਵਾਈ ਆਪਾਂ ਛੇ ਐਮ ਐਲ ਦਵਾਈ ਇੱਕ ਲੀਟਰ ਪਾਣੀ 'ਚ ਘੋਲ ਕੇ ਵਰਤ ਸਕਦੇ ਹਾਂ। ਇਹ ਜਿਹੜੀਆਂ ਚਾਰ ਪੰਜ ਦਵਾਈਆਂ, ਇਹਨਾਂ ਦਵਾਈਆਂ ਦੇ ਵਿੱਚ ਜਿਹੜੀ ਵੀ ਦਵਾਈ ਆਪਾਂ ਨੂੰ ਮਾਰਕੀਟ 'ਚੋਂ ਮਿਲ ਜਾਂਦੀ ਹੈ, ਉਹ ਦਵਾਈ ਲੈ ਕੇ ਆਪਾਂ ਪਾਣੀ ਦੇ ਵਿੱਚ ਘੋਲ ਕੇ ਚੰਗੀ ਤਰ੍ਹਾਂ ਸਪਰੇਅ ਕਰ ਦੇਣੀ ਹੈ। ਕੰਧਾਂ ਦੇ ਵਿੱਚ ਜਿੰਨੀਆਂ ਮੋਰੀਆਂ ਵਗੈਰਾ ਬਿਰਲਾਂ ਹੁੰਦੀਆਂ ਨੇ, ਫਰਸ਼ ਜਾਂ ਖੁਰਲੀਆਂ ਦੇ ਵਿੱਚ ਜਿਹੜੀਆਂ ਤਰੇੜਾਂ ਤਰੂੜਾਂ ਹੁੰਦੀਆਂ, ਉਹਨਾਂ 'ਚ ਇਹ ਜਿਹੜੇ ਚਿੱਚੜ ਵੜੇ ਰਹਿੰਦੇ ਨੇ, ਉੱਥੇ ਆਪਾਂ ਚੰਗੀ ਤਰ੍ਹਾਂ ਸਪਰੇਅ ਪੰਪ ਨਾਲ ਸਪਰੇਅ ਕਰ ਦੇਣੀ ਆ। ਅਤੇ ਪਸ਼ੂਆਂ ਦੇ ਉੱਤੇ ਵੀ ਆਪਾਂ ਇਹ ਸਪਰੇਆਂ ਕਰ ਸਕਦੇ ਹਾਂ। ਪਸ਼ੂਆਂ ਦੇ ਉੱਤੇ ਲੱਤਾਂ ਦੇ ਥੱਲੇ, ਚੱਡੇ ਦੇ ਦੋਵੇਂ ਪਾਸੇ ਆਲੇ ਦੁਆਲੇ ਦੋਵੇਂ ਲੱਤਾਂ ਦੇ ਥੱਲੇ ਇਹ ਚਿੱਚੜ ਜਿਹੜੇ ਚਿੰਬੜੇ ਰਹਿੰਦੇ ਨੇ, ਉੱਥੇ ਆਪਾਂ ਚੰਗੀ ਤਰ੍ਹਾਂ ਸਪਰੇਅ ਕਰਨੀ ਹੈ। ਕੰਨਾਂ ਦੇ ਥੱਲੇ ਵਾਲੇ ਪਾਸੇ ਵਧੀਆ ਤਰੀਕੇ ਨਾਲ ਸਪਰੇਅ ਕਰ ਦਈਏ ਆਪਾਂ। ਇਹ ਆਪਾਂ ਖਿਆਲ ਰੱਖੀਏ ਵੀ ਪਸ਼ੂ ਦਵਾਈ ਨੂੰ ਚੱਟਣ ਨਾ, ਨਹੀਂ ਤਾਂ ਫਿਰ ਦਵਾਈ ਥੋੜ੍ਹਾ ਬੜਾ ਨੁਕਸਾਨ ਕਰ ਸਕਦੀ ਆ। ਦਵਾਈ ਸਪਰੇਅ ਕਰਨ ਤੋਂ ਬਾਅਦ ਚੌਵੀ ਘੰਟੇ ਤੱਕ ਪਸ਼ੂ ਨੂੰ ਨਹਿਲਾਉਣਾ ਨਹੀਂ, ਚੌਵੀ ਘੰਟੇ ਬਾਅਦ ਆਪਾਂ ਪਸ਼ੂ ਨੂੰ ਨਹਵਾ ਸਕਦੇ ਹਾਂ, ਤਾਂ ਚੰਗੀ ਤਰ੍ਹਾਂ ਸਾਰੇ ਜਿਹੜੇ ਚਿੱਚੜ ਨੇ ਮਰ ਜਾਂਦੇ ਨੇ। ਜੇਕਰ ਇਹ ਸਪਰੇਹਾਂ ਆਪਾਂ ਪਸ਼ੂ ਦੇ ਸਰੀਰ ਉੱਤੇ ਨਹੀਂ ਸਪਰੇਅ ਕਰਨੀਆਂ ਚਾਹੁੰਦੇ, ਤਾਂ ਇੱਕ ਹੋਰ ਦਵਾਈ ਹੈ ਜਿਹਨੂੰ ਪਸ਼ੂ ਪਾਲਕ ਆਪਾਂ ਦੇਖਦੇ ਹਾਂ ਕਮਰੋੜ ਦੇ ਨਾਂ ਨਾਲ ਜਿਹੜੀ ਦਵਾਈ ਹੈ, ਕਮਰੋੜ ਵਾਲੀ ਦਵਾਈ ਕਹਿ ਕੇ ਜਾਣਦੇ ਨੇ, ਉਹ ਪਸ਼ੂ ਦੀ ਕਮਰੋੜ ਦੇ ਉੱਤੇ ਆਪਾਂ ਪਾ ਸਕਦੇ ਹਾਂ ਅਤੇ ਸਾਰੇ ਚਿੱਚੜ ਮਰ ਜਾਂਦੇ ਨੇ। ਬਾਜ਼ਾਰ ਦੇ ਵਿੱਚੋਂ ਬੈਟੀਕੋਲ ਪੋਰੋਨ ਨਾਂ 'ਤੇ ਮਿਲਦੀ ਹੈ, ਕਮਰੋੜ ਵਾਲੀ ਦਵਾਈ ਕਹਿ ਕੇ ਵੀ ਆਪਾਂ ਬਾਜ਼ਾਰ 'ਚੋਂ ਖਰੀਦ ਸਕਦੇ ਹਾਂ। ਇਹ ਜਿਹੜੀ ਦਵਾਈ ਆ ਦਸ ਐਮ ਐਲ ਦਵਾਈ ਸੌ ਕਿਲੋ ਵਜ਼ਨ ਦਾ ਦੇ ਪਿੱਛੇ ਆਪਾਂ ਵਰਤ ਸਕਦੇ ਹਾਂ। ਜੇ ਮੰਨ ਲਓ ਤਿੰਨ ਕੁਆਂਟਲ ਦਾ ਆਪਣਾ ਪਸ਼ੂ ਆ ਤਾਂ ਤੀਹ ਐਮ ਐਲ ਦਵਾਈ ਆਪਾਂ ਪਸ਼ੂ ਦੀ ਕਮਰੋੜ 'ਤੇ ਪਾ ਦੇਣੀ ਹੈ ਅਤੇ ਸਾਰੇ ਚਿੱਚੜ ਮਰ ਜਾਣਗੇ। ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਮੂੰਹ ਰਾਹੀਂ ਦੇਣ ਵਾਲੀਆਂ ਕੁਛ ਦਵਾਈਆਂ ਵੀ ਆਉਂਦੀਆਂ ਨੇ, ਐਕਸੀਨਾਟ ਆਉਂਦੀ ਹੈ ਜਾਂ ਸਾਈਕਲੋਜ ਦਵਾਈ ਆਉਂਦੀ ਹੈ। ਇਹਨਾਂ ਦਵਾਈਆਂ ਨੂੰ ਆਪਾਂ ਮੂੰਹ ਰਾਹੀਂ ਦੇ ਸਕਦੇ ਹਾਂ। ਦਸ ਐਮ ਐਲ ਦਵਾਈ ਉਸੇ ਤਰੀਕੇ ਸੌ ਐਮ ਐਲ ਦੇ ਹਿਸਾਬ ਨਾਲ ਆਪਾਂ ਪਸ਼ੂ ਨੂੰ ਦੇ ਸਕਦੇ ਹਾਂ। ਮੂੰਹ ਦੇ ਰਾਹੀਂ ਇਹ ਦਵਾਈਆਂ ਦਿੱਤੀਆਂ ਜਾ ਸਕਦੀਆਂ ਨੇ। ਕਈ ਵਾਰੀ ਆਪਣੇ ਕੋਲੇ ਘਰਾਂ ਦੇ ਵਿੱਚ ਕੀਟਨਾਸ਼ਕ ਜਿਹੜੀਆਂ ਖੇਤ 'ਚ ਆਪਾਂ ਵਰਤਦੇ ਹਾਂ, ਕੁਛ ਬਚੀਆਂ ਪਈਆਂ ਹੁੰਦੀਆਂ ਨੇ, ਉਹ ਦਵਾਈਆਂ ਆਪਾਂ ਕਿਸੇ ਵੀ ਹਾਲਤ ਵਿੱਚ ਪਸ਼ੂਆਂ ਦੇ ਉੱਤੇ ਸਪਰੇਅ ਨਹੀਂ ਕਰਨੀ, ਕਿਉਂਕਿ ਇਹਨਾਂ ਦਵਾਈਆਂ ਦੀ ਕੋਈ ਡੋਜ਼ ਵਗੈਰਾ ਦਾ ਆਪਾਂ ਨੂੰ ਪੂਰਾ ਪਤਾ ਨਹੀਂ ਹੁੰਦਾ ਅਤੇ ਇਹਦੇ ਨਾਲ ਪਸ਼ੂਆਂ ਦਾ ਆਪਣਾ ਨੁਕਸਾਨ ਹੋ ਸਕਦਾ। ਅਤੇ ਚਿੱਚੜਾਂ ਤੋਂ ਬਚਾਅ ਦੇ ਲਈ ਇੱਕ ਇੰਜੈਕਸ਼ਨ ਵੀ ਆਈਵਰਮੈਕਟਨ ਦਾ ਇੰਜੈਕਸ਼ਨ ਆਉਂਦਾ, ਉਹ ਆਪਾਂ ਇੱਕ ਐਮ ਐਲ ਸੌ ਕਿਲੋ ਵਜ਼ਨ ਦੇ ਹਿਸਾਬ ਨਾਲ ਪਸ਼ੂਆਂ ਨੂੰ ਲਗਾ ਸਕਦੇ ਹਾਂ। ਪਰ ਇਹ ਇੰਜੈਕਸ਼ਨ ਆ ਜਿਹੜਾ ਆਪਾਂ ਕਿਸੇ ਕੁਆਲੀਫਾਈਡ ਡਾਕਟਰ ਦੀ ਮਦਦ ਦੇ ਨਾਲ ਹੀ ਲਾਉਣਾ ਚਾਹੀਦਾ। ਇੱਕ ਤਾਂ ਗੱਭਣ ਪਸ਼ੂਆਂ ਦੇ ਲਈ, ਇੱਕ ਛੇ ਮਹੀਨੇ ਤੋਂ ਜਿਹੜੇ ਛੋਟੀ ਉਮਰ ਦੇ ਕਟਰੂ ਬਛਰੂ ਨੇ, ਉਹਨਾਂ ਦੇ ਵਾਸਤੇ ਇਹ ਇੰਜੈਕਸ਼ਨ ਨਹੀਂ ਵਰਤਣਾ ਚਾਹੀਦਾ। ਹੁਣ ਗੱਲ ਕਲੀਅਰ ਹੋ ਗਈ, ਕੰਧਾਂ ਦੀਆਂ ਜਿਹੜੀਆਂ ਬਿਰਲਾਂ ਨੇ ਜਾਂ ਫਰਸ਼ ਖੁਰਲੀਆਂ ਦੀਆਂ ਬਿਰਲਾਂ ਨੇ, ਉਹਨਾਂ ਦੇ ਉੱਪਰ ਆਪਾਂ ਜਿਹੜੀਆਂ ਆਪਣੇ ਕੋਲੇ ਸਪਰੇਅ ਉੱਪਰ ਦਿੱਤੀਆਂ ਦੱਸੀਆਂ ਦਵਾਈਆਂ ਨੇ, ਉਹਨਾਂ 'ਚੋਂ ਕੋਈ ਵੀ ਦਵਾਈ ਆਪਾਂ ਸਪਰੇਅ ਪੰਪ ਵਿੱਚ ਲੈ ਕੇ ਪਾ ਕੇ ਚੰਗੀ ਤਰ੍ਹਾਂ ਸਪਰੇਅ ਕਰ ਦਿਓ, ਕੋਈ ਜਗ੍ਹਾ ਖਾਲੀ ਨਾ ਛੱਡੋ, ਸਾਰੇ ਚਿੱਚੜ ਮਰ ਜਾਣਗੇ। ਜਿਹੜੀਆਂ ਬਿਰਲਾਂ ਬੁਰਲਾਂ ਵਗੈਰਾ ਰਹਿੰਦੀਆਂ ਨੇ, ਉਹਨਾਂ ਨੂੰ ਕਿਸੇ ਮਿੱਟੀ ਨਾਲ ਜਾਂ
ਕੁਦਰਤ ਸਤਿਗੁਰ ਚਾਹਿਆ,
ਭਰ ਦਿਓ, ਉੱਥੇ ਖਾਲੀ ਵਿਰਲਾਂ ਨਾ ਛੱਡੋ, ਵਿਰਲਾਂ ਦੇ ਵਿੱਚ ਹੀ ਚਿੱਚੜ ਆ ਜਿਹੜੇ ਉਹ ਵੜੇ ਹੋਏ ਰਹਿੰਦੇ ਨੇ। ਅਤੇ ਪਸ਼ੂਆਂ 'ਤੇ ਜੇ ਆਪਾਂ ਸਪਰੇਅ ਕਰਨੀ ਹੈ ਤਾਂ ਧਿਆਨ ਨਾਲ ਸਪਰੇਅ ਕਰਿਓ, ਕਿਉਂਕਿ ਪਸ਼ੂ ਇਹਨਾਂ ਨੂੰ ਚੱਟ ਵਗੈਰਾ ਨਾ ਲੈਣ ਤਾਂ ਫਿਰ ਨੁਕਸਾਨ ਹੋਣ ਦਾ ਡਰ ਹੋ ਜਾਂਦਾ। ਜੇ ਆਪਾਂ ਇਹਨਾਂ ਦੇ ਇਹਨਾਂ ਨਾਲੋਂ ਵਧੀਆ ਤਰੀਕਾ ਇਹੀ ਹੈ ਵੀ ਪਸ਼ੂ ਦੀ ਕਮਰੋੜ ਵਾਲੀ ਜਿਹੜੀ ਦਵਾਈ ਆ ਜਾਂ ਉਹ ਵਰਤ ਲਈਏ ਆਪਾਂ, ਜਾਂ ਮੂੰਹ ਰਾਹੀਂ ਜਿਹੜੀਆਂ ਮੂੰਹ ਰਾਹੀਂ ਆਪਾਂ ਦਵਾਈਆਂ ਦਿੰਦੇ ਹਾਂ, ਦੋ ਦਵਾਈਆਂ ਆਪਣੇ ਕੋਲ ਹੈਗੀਆਂ, ਉਹ ਵੀ ਆਪਾਂ ਵਰਤ ਸਕਦੇ ਹਾਂ, ਪਸ਼ੂਆਂ ਤੋਂ ਚੰਗੀ ਤਰ੍ਹਾਂ ਛੁਟਕਾਰਾ ਮਿਲ ਜਾਂਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਫਿਰ ਸਾਰੇ ਕਿਸਾਨ ਦੋਸਤਾਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।